ਕਈ ਕੋਟਿ ਪਾਰਬ੍ਰਹਮ ਕੇ ਦਾਸ ॥ ਤਿਨ ਹੋਵਤ ਆਤਮ ਪਰਗਾਸ। ਕਈ ਕੋਟਿ ਤਤ ਕੇ ਬੇਤੇ ॥ ਸਦਾ ਨਿਹਾਰੈ ਏਕੋ ਨੇਤ੍ਰੇ। ਕਈ ਕੋਟਿ ਨਾਮ ਰਸ ਪੀਵੈ ॥ ਅਮਰ ਭਏ ਸਦ ਸਦ ਹੀ ਜੀਵੈ। ਕਈ ਕੋਟਿ ਨਾਮ ਗੁਣ ਗਾਵੈ ॥ ਆਤਮ ਰਸ ਸੁਖ ਸਹਿਜ ਸਮਾਵੈ। ਅਪਨੇ ਜਨ ਕੋ ਸਾਸ ਸਾਸ ਸਮਾਰੇ ॥ ਨਾਨਕ ਓਇ ਪਰਮੇਸੁਰ ਕੇ ਪਿਆਰੇ। ਕਈ ਕੋਟਿ ਪਾਰਬ੍ਰਹਮ ਕੇ ਦਾਸ ॥ ਤਿਨ ਹੋਵਤ ਆਤਮ ਪਰਗਾਸ। ਕਈ ਕੋਟਿ ਤਤ ਕੇ ਬੇਤੇ ॥ ਸਦਾ ਨਿਹਾਰੈ ਏਕੋ ਨੇਤ੍ਰੇ। ਕਈ ਕੋਟਿ ਨਾਮ ਰਸ ਪੀਵੈ ॥ ਅਮਰ ਭਏ ਸਦ ਸਦ ਹੀ ਜੀਵੈ। ਕਈ ਕੋਟਿ ਨਾਮ ਗੁਣ ਗਾਵੈ ॥ ਆਤਮ ਰਸ ਸੁਖ ਸਹਿਜ ਸਮਾਵੈ। ਅਪਨੇ ਜਨ ਕੋ ਸਾਸ ਸਾਸ ਸਮਾਰੇ ॥ ਨਾਨਕ ਓਇ ਪਰਮੇਸੁਰ ਕੇ ਪਿਆਰੇ। ਅਪਨੇ ਜਨ ਕੋ ਸਾਸ ਸਾਸ ਸਮਾਰੇ ॥ ਨਾਨਕ ਓਇ ਪਰਮੇਸੁਰ ਕੇ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਕਈ ਕੋਟ ਪਾਰਬ੍ਰਹਮ ਕੇ ਦਾਸ ॥ ਤਿਨ ਹੋਵਤ ਆਤਮ ਪ੍ਰਗਾਸ। ਤੇ ਇਹੋ ਜਿਹੀਆਂ ਸ਼ੁਭ ਆਤਮਾਵਾਂ ਬਹੁਤ ਜ਼ਿਆਦਾ ਹਨ ਜਿਹੜੇ ਪ੍ਰਭੂ ਦੇ ਹੁਕਮ ਵਿੱਚ ਖੁਸ਼ ਰਹਿੰਦੀਆਂ ਨੇ, ਪਾਰਬ੍ਰਹਮ ਕੇ ਦਾਸ ਬਣ ਕੇ ਰਹਿੰਦੀਆਂ ਨੇ। ਦਾਸ ਉਹੀ ਜਿਹੜਾ ਹੁਕਮ ਦੇ ਵਿੱਚ ਰਾਜੀ ਰਵੇ। ਤਿਨ ਹੋਵਤ ਆਤਮ ਪ੍ਰਗਾਸ, ਉਹਨਾਂ ਦੇ ਅੰਦਰ ਨਾ ਚਾਨਣਾ ਹੋ ਜਾਂਦਾ, ਕੋਈ ਦ્વੈਤ ਨਹੀਂ ਰਹਿੰਦੀ। ਬਹੁਤ ਉਹਨਾਂ ਦੇ ਅੰਦਰ ਗੁਰੂ ਦੀ ਕਿਰਪਾ ਹੁੰਦੀ ਹੈ, ਉਹਨਾਂ ਦੇ ਅੰਦਰ ਗਿਆਨ ਦਾ ਪ੍ਰਕਾਸ਼ ਹੁੰਦਾ, ਕੋਈ ਅਹੰਕਾਰ ਨਹੀਂ ਹੁੰਦਾ। ਕਈ ਕੋਟ ਤਤ ਕੇ ਬੇਤੇ, ਉਹਨਾਂ ਨੂੰ ਪਤਾ ਹੈ ਸ੍ਰਿਸ਼ਟੀ ਦਾ ਰਚੈਤਾ ਕੌਣ ਹੈ ਤੇ ਕਰਨ ਕਰਾਉਣ ਵਾਲਾ ਕਰਤਾ ਪੁਰਖ ਕੌਣ ਹੈ, ਉਹ ਪਰਮੇਸ਼ਵਰ ਹੈ। ਸਦਾ ਨਿਹਾਰੇ ਏਕੋ ਨੇਤਰੇ, ਉਹ ਸਾਰਿਆਂ ਦੇ ਵਿੱਚ ਇੱਕ ਪ੍ਰਭੂ ਨੂੰ ਦੇਖਦੇ ਹਨ। ਉਹਨਾਂ ਨੂੰ ਪਤਾ ਹੈ ਕਿ ਸਾਰੀ ਰਚਨਾ ਪ੍ਰਭੂ ਦੀ ਹੈ ਤੇ ਸਾਰੀ ਰਚਨਾ ਵਿੱਚ ਪ੍ਰਭੂ ਸਮਾਏ ਹੋਏ ਹਨ। ਕਈ ਕੋਟ ਨਾਮ ਰਸ ਪੀਵੇ, ਅਮਰ ਭਏ ਸਦ ਸਦ ਹੀ ਜੀਵਹਿ। ਉਹ ਪ੍ਰਭੂ ਨਾਮ ਰਸ ਹੈ ਨਾ ਜਿਹੜਾ ਭਗਤੀ ਵਾਲਾ, ਉਸ ਨੂੰ ਪੀਂਦੇ ਹਨ ਤੇ ਫਿਰ ਉਹਨਾਂ ਦੀ ਆਤਮਾ ਅਮਰ ਪਦਵੀ ਨੂੰ ਪ੍ਰਾਪਤ ਕਰਦੀ ਹੈ, ਕਿਉਂਕਿ ਉਹ ਪ੍ਰਮਾਤਮਾ ਦੇ ਵਿੱਚ ਇੱਕ ਮਿੱਕ ਹੋ ਜਾਂਦੀ ਹੈ। ਕਈ ਕੋਟ ਨਾਮ ਗੁਣ ਗਾਵੇ, ਤੇ ਉਹਨਾਂ ਦੀ ਗਿਣਤੀ ਬੇਸ਼ੁਮਾਰ ਹੈ ਜਿਹੜੇ ਪ੍ਰਭੂ ਨਾਮ ਦਾ ਗੁਣ ਗਾਉਂਦੇ ਹਨ। ਆਤਮ ਰਸ ਸੁਖ ਸਹਿਜ ਸਮਾਵੇ, ਆਪਣੀ ਆਤਮਾ ਦੇ ਵਿੱਚ ਪ੍ਰਭੂ ਨਾਮ ਦਾ ਰਸ ਹੈ ਨਾ ਜਿਹੜਾ, ਉਸ ਦਾ ਆਨੰਦ ਮਾਣਦੇ ਹਨ ਤੇ ਸੁਖੀ ਵਸਦੇ ਹਨ ਤੇ ਸਹਿਜ ਵਿੱਚ ਸਮਾ ਜਾਂਦੇ ਨੇ। ਸਹਿਜ ਉਹ ਅਵਸਥਾ ਹੁੰਦੀ ਹੈ ਜਿੱਥੇ ਇਹ ਇੱਕਦਮ ਗਮ ਗਮ ਹੋ ਜਾਣਾ, ਦੁਖੀ ਹੋ ਜਾਣਾ, ਇੱਕਦਮ ਖੁਸ਼ੀ ਹੋ ਜਾਣਾ, ਇਸ ਤਰ੍ਹਾਂ ਨਹੀਂ। ਇੱਕ ਸਹਿਜ ਅਵਸਥਾ ਵਿੱਚ ਰਹਿਣਾ, ਇੱਕ ਸਾਰ ਰਹਿਣਾ, ਉਹੋ ਜਿਹੀ ਅਵਸਥਾ ਉਹਨਾਂ ਨੂੰ ਮਿਲ ਜਾਂਦੀ ਹੈ। ਆਪਣੇ ਜਨ ਕੋ ਸਾਸ ਸਾਸ ਸਮਾਰੇ, ਜਿਨ੍ਹਾਂ ਤੇ ਪ੍ਰਭੂ ਦਾ ਆਸ਼ੀਰਵਾਦ ਹੁੰਦਾ ਨਾ, ਜਿਹੜੇ ਪ੍ਰਭੂ ਦੀ ਸ਼ਰਨ ਦੇ ਵਿੱਚ ਹੁੰਦੇ ਆ, ਉਹ ਸਾਸ ਸਾਸ ਪ੍ਰਭੂ ਨੂੰ ਯਾਦ ਰੱਖਦੇ ਹਨ, ਕਦੇ ਵੀ ਪ੍ਰਭੂ ਨੂੰ ਭੁਲਾਉਂਦੇ ਨਹੀਂ। ਨਾਨਕ ਹੋਏ ਪਰਮੇਸ਼ਰ ਕੇ ਪਿਆਰੇ, ਉਹਨਾਂ ਦੇ ਪ੍ਰਭੂ ਦਾ ਪਿਆਰ ਹੁੰਦਾ, ਪ੍ਰਭੂ ਦਾ ਆਸ਼ੀਰਵਾਦ ਹੁੰਦਾ, ਪ੍ਰਭੂ ਦੀ ਕਿਰਪਾ ਹੁੰਦੀ ਹੈ, ਉਹਨਾਂ ਦੀ ਸ਼ੋਭਾ ਹੁੰਦੀ ਹੈ ਤੇ ਉਹ ਦ્વੈਤ ਨਹੀਂ ਨਾ ਰੱਖਦੇ। ਤੇ ਉਹਨਾਂ ਦੇ ਅੰਦਰ ਜਿਹੜਾ ਗੁਰੂ ਦਾ ਗਿਆਨ ਹੁੰਦਾ ਹੈ ਤੇ ਉਹ ਪ੍ਰਭੂ ਦੇ ਪਿਆਰੇ ਹੁੰਦੇ। ਨਾਨਕ ਓਏ ਪਰਮੇਸ਼ਰ ਕੇ ਪਿਆਰੇ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਸ਼੍ਰੰਖਲਾ, ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।